ਗੁਰੂ ਨਾਨਕ ਪਾਤਸ਼ਾਹ ਇਸ ਜਗਤ ਜਲੰਦੇ ਨੂੰ ਤਾਰਨ ਦੇ ਲਈ ਦੁਨੀਆਂ ਦੇ ਵੱਖ-ਵੱਖ ਖੇਤਿਆਂ ਦੇ ਵਿੱਚ, ਹਿੱਸਿਆਂ ਦੇ ਵਿੱਚ ਗਏ। ਕੋਈ ਸਾਧ ਸੀ, ਕੋਈ ਚੋਰ ਸੀ, ਕੋਈ ਠੱਗ ਸੀ, ਕੋਈ ਧਰਮੀ ਸੀ, ਕੋਈ ਅਧਰਮੀ ਸੀ, ਕੋਈ ਮਾੜਾ ਸੀ, ਕੋਈ ਚੰਗਾ ਸੀ। ਗੁਰੂ ਸਾਰਿਆਂ ਨੂੰ ਮਿਲਿਆ। ਤੇ ਗੁਰੂ ਸਾਹਿਬ ਸਾਰਿਆਂ ਨੂੰ ਮਿਲ ਕੇ ਸੱਚ ਦਾ ਉਪਦੇਸ਼ ਦਿੱਤਾ ਗੁਰੂ ਨੇ ਸੰਵਾਦ ਕੀਤਾ ਉਹ ਜਿਹੜੇ ਸਿੱਧ ਸਨ ਜੋਗੀ ਸਨ ਜਿਨ੍ਹਾਂ ਨੂੰ ਇੰਨੀ ਜ਼ਿਆਦਾ ਹੰਕਾਰ ਸੀ ਕਿ ਗਿਆਨ ਪੱਖੋਂ ਵੀ ਤਕੜੇ ਆ ਕੁਝ ਰਿੱਧੀਆਂ ਸਿੱਧੀਆਂ ਵੀ ਲੈ ਲਈਆਂ ਉਹਨਾਂ ਨੂੰ ਵੀ ਇੱਕ ਦਿਨ ਕਹਿਣਾ ਪੈ ਗਿਆ ਵੱਡਾ ਪੁਰਖ ਪ੍ਰਗਟਿਆ ਕਾਲ ਯੁਗ ਅੰਦਰ ਜੋਤ ਜਗਾਈ ਧੰਨ ਨਾਨਕ ਤੇਰੀ ਵਢੀ ਕਮਾ ਅਸੀਂ ਉਸ ਗੁਰੂ ਦੇ ਸਿੱਖ ਹਾਂ ਜਿਸ ਗੁਰੂ ਨੇ ਹਰੇਕ ਨੂੰ ਕਲਾਵੇ ਦੇ ਵਿੱਚ ਲੈ ਲਿਆ ਅੱਜ ਅਸੀਂ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਪਾਵਨ ਪ੍ਰਕਾਸ਼ ਦਿਹਾੜੇ ਨੂੰ ਮਨਾਉਣ ਦੇ ਲਈ ਬੈਠੇ ਹਾਂ ਗੁਰੂ ਨਾਨਕ ਪਾਤਸ਼ਾਹ ਦੇ ਸਿਧਾਂਤਾਂ ਤੇ ਚੱਲਦਿਆਂ ਗੁਰੂ ਤੇਗ ਬਹਾਦਰ ਪਾਤਸ਼ਾਹ ਮੈਂ ਉਸੇ ਜੰਮੂ ਤੇ ਕਸ਼ਮੀਰ ਕਿਉਂਕਿ ਇਕੱਠਾ ਹੀ ਹੈ ਇਸੇ ਕਸ਼ਮੀਰ ਦੀ ਧਰਤੀ ਤੋਂ ਪੰਡਿਤ ਗਏ ਸਨ ਪੰਡਿਤ ਕਿਰਪਾ ਰਾਮ ਜੀ ਦੀ ਅਗਵਾਈ ਵਿੱਚ ਗੱਲ ਕੀ ਸੀ ਹਰੇਕ ਨੂੰ ਆਪਣੀ ਗੱਲ ਕਹਿਣ ਦਾ ਹੱਕ ਹੈ ਹਰ ਇੱਕ ਨੂੰ ਆਪਣੀ ਬੋਲੀ ਬੋਲਣ ਦਾ ਹੱਕ ਹੈ ਹਰ ਇੱਕ ਨੂੰ ਆਪਣੇ ਧਰਮ ਦੇ ਅਸੂਲਾਂ ਦੇ ਮੁਤਾਬਕ ਚੱਲਣ ਦਾ ਹੱਕ ਹੈ ਪਰ ਉਦੋਂ ਵੀ ਇਹ ਹੱਕ ਖੋਏ ਜਾ ਰਹੇ ਸਨ ਸੱਤਾ ਔਰੰਗਜ਼ੇਬ ਦੇ ਪਾਸ ਸੀ ਦਿੱਲੀ ਦੇ ਤਖਤ ਉੱਤੇ ਬੈਠਾ ਸੀ ਸੱਤਾ ਦਾ ਨਸ਼ਾ ਬੜਾ ਮਾੜਾ ਹੁੰਦਾ ਹੈ ਨਸ਼ੇ ਸਾਰੇ ਮਾੜੇ ਨੇ ਪਰ ਸੱਤਾ ਦਾ ਨਸ਼ਾ ਅੰਨੇ ਵਾ ਕਤਲੋਗਾਰਤ ਕਰਵਾ ਦਿੰਦਾ ਹੈ। ਉਹਨੇ ਸੱਤਾ ਦੇ ਨਸ਼ੇ ਵਿੱਚ ਜੋ ਕੁਝ ਵੀ ਕੀਤਾ ਤੁਸੀਂ ਵੀ ਜਾਣਦੇ ਹੋ। ਤਿਲਕ ਤੇ ਜੰਜੂ ਦੀ ਵੀ ਗੱਲ ਸੀ, ਧਾਰਮਿਕ ਆਜ਼ਾਦੀ ਦੀ ਗੱਲ ਸੀ। ਪਰ ਜਿਹੜਾ ਗੁਰੂ ਦਾ ਸਿਧਾਂਤ ਹੈ ਨਾ ਕੋ ਵੈਰੀ ਨਹੀਂ ਬੇਗਾਨਾ ਸਗਲ ਸੰਗ ਹਮ ਕੋ ਬਨ ਆਈ। ਉਹਦੇ ਤੇ ਚਲਦਿਆਂ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਕੋਲ ਜਦੋਂ ਕਸ਼ਮੀਰੀ ਪੰਡਿਤ ਗਏ ਗੱਲ ਕੱਲੇ ਕਸ਼ਮੀਰੀ ਪੰਡਤਾਂ ਦੀ ਨਹੀਂ ਸੀ ਗੱਲ ਹਿੰਦੋਸਤਾਨ ਦੇ ਅੰਦਰ ਹਰ ਤਿਲਕ ਵਾਲੇ ਤੇ ਜੰਝੂ ਵਾਲੇ ਦੀ ਸੀ ਕਸ਼ਮੀਰੀ ਪੰਡਤ ਤੇ ਆਗੂ ਸਨ ਤੇ ਸੱਚੇ ਪਾਤਸ਼ਾਹ ਨੂੰ ਜਦੋਂ ਬੇਨਤੀ ਕੀਤੀ ਤੇ ਗੁਰੂ ਦਾ ਘਰ ਜੋ ਸ਼ਰਨ ਆਵੇ ਤੇ ਸਕੰਠ ਲਾਈ ਇਹ ਬਿਰਦ ਸਵਾਮੀ ਸੰਦਾ ਗੁਰੂ ਨੇ ਕਿਹਾ ਸੀ ਜਾਓ ਜਾ ਕੇ ਕਹਿ ਦਿਓ ਗਵਰਨਰ ਸ਼ੇਰ ਅਫਗਾਨ ਖਾਨ ਨੂੰ ਸੁਨਿਆ ਲਾਵੇ ਰੰਗਜੀਬ ਨੂੰ ਜੇ ਗੁਰੂ ਨੂੰ ਝੁਕਾ ਦਵਾਂਗੇ ਤੇ ਸਾਰੇ ਮੰਨ ਜਾਣਗੇ ਤੁਸੀਂ ਭਾਵੇਂ ਮੈਂ ਉਹਦੀਆਂ ਸਾਰੀਆਂ ਗੱਲਾਂ ਨਾਲ ਕਦੀ ਸਹਿਮਤ ਨਹੀਂ ਹੋਇਆ ਆਰਿਆ ਦولت ਰਾਏ ਉਹਨੇ ਲਿਖਿਆ ਸਵਾਨੇ ਉਮਰੀ ਗੁਰੂ ਗੋ ਬਿੰਦ ਸੇ ਹਿੰਦੁਸਤਾਨ ਦੀ ਸਰਕਾਰ ਨੂੰ ਉਹ ਕਿਤਾਬ ਚੰਗੀ ਤਰ੍ਹਾਂ ਪੜ੍ਹਨੀ ਚਾਹੀਦੀ ਹੈ ਜੇ ਜੇ ਗੁਰੂ ਤੇਗ ਬਹਾਦਰ ਪਾਤਸ਼ਾਹ ਸ਼ਹਾਦਤ ਨਾ ਦਿੰਦੇ ਅੱਜ ਇੱਥੋਂ ਦਾ ਨਕਸ਼ਾ ਇੱਥੋਂ ਦਾ ਸੱਭਿਆਚਾਰ ਕੁਝ ਹੋਰ ਹੁੰਨਾ ਸੀ ਇਹ ਗੁਰੂ ਦੀ ਵਡਿਆਈ کہ گروہ نے دلی دے چاندنی چونک دے کے شہادت دتی اور کلے گروہ صاحب نہیں شتاب دی ہونی ہے تین سو پنجا سال کیا گیا بھی سکھ جہے نے پہلے شہید کر گئے انہیں سردار صاحب کہہ رہے سی سکھی کوئی کچھی نہیں یہ ٹھیک ہے ਮਾੜੇ ਤੋਂ ਮਾੜੇ ਹਾਲਾਤਾਂ ਦੇ ਵਿੱਚੋਂ ਅਸੀਂ ਨਿਕਲੇ ਹਾਂ ਪਰ ਅਸੀਂ ਗੁਰੂ ਤੇ ਫਕਰ ਕਰਕੇ ਕਹਿੰਨੇ ਆਂ ਮੁੱਕਾਂਗੇ ਨਹੀਂ ਸਾਨੂੰ ਸਾਡੇ ਗੁਰੂ ਦਾ ਥਾਪੜ ਹੈ ਤੇ ਸਾਡਾ ਗੁਰੂ ਪੂਰਾ ਉਹਦੋਂ ਮੈਂ ਪਹਿਲਾਂ ਸਿੱਖ ਹੀ ਸ਼ਹੀਦ ਕੀਤੇ ਸੀ ਦੇ ਵਿੱਚ ਉਬਾਲਤਾ ਆਰੇ ਨਾ ਚੀਰਤਾ ਰੂਹ ਦੇ ਵਿੱਚ ਲਪੇਟ ਕੇ ਜਿਉਂਦਿਆਂ ਸਾੜਦਾ ਇੱਛਾ ਪਤਾ ਕੀ ਸੀ ਸਿੱਖਾਂ ਦੀ ਇੱਕੋ ਹੀ ਸੀ ਇਹ ਸਿੱਖ ਨੂੰ ਅੱਜ ਚੇਤਿਆਂ 'ਚ ਰੱਖਣ ਦੀ ਲੋੜ ਹੈ ਥੋੜਾ ਜਿਹਾ ਸਾਨੂੰ ਵਿਸਰ ਗਿਆ ਸਿੱਖਾਂ ਨੇ ਕਿਹਾ ਸੀ ਜਦੋਂ ਪੁੱਛਿਆ ਇਸ਼ਾ ਕਹਿੰਦੇ ਜਦੋਂ ਸ਼ਹੀਦ ਕਰਿਓ ਮੁਖ ਗੁਰੂ ਵਾਹੋ ਅਹੀ ਗੱਲ ਅਸੀਂ ਚੇਤੇ ਰੱਖਣੀ ਦੁਨੀਆਂ ਦੇ ਕਿਸੇ ਵੀ ਖਿੱਤੇ ਦੇ ਵਿੱਚ ਰਹੀਏ ਜਿੱਥੇ ਮਰਜੀ ਰਹੀਏ ਪਰ ਮੁਖ ਆਪਣੇ ਗੁਰੂ ਵੱਲ ਹੋਵੇ ਗੁਰੂ ਦੇ ਆਸ਼ੇ ਦੇ ਉਲਟ ਨਹੀਂ ਚੱਲਣਾ ਗੁਰੂ ਦੇ ਸਿਧਾਂਤ ਦੇ ਉਲਟ ਨਹੀਂ ਚੱਲਣਾ ਤੇ ਗੁਰੂ ਆਤਮਾ ਗੁਰੂ ਗ੍ਰੰਥ ਵੇਚ ਤੇ ਸਰੀਰ ਗੁਰੂ ਪੰਥ ਦੇ ਉਲਟ ਵੀ ਚੱਲਣਾ ਜੇ ਪੰਥ ਦੇ ਉਲਟ ਵੀ ਚੱਲੇ ਤੇ ਗੁਰੂ ਦੇ ਉਲਟ ਪਾਤਸ਼ਾਹ ਨੇ ਸ਼ਹਾਦਤ ਦਿੱਤੀ ਦੁਨੀਆਂ ਦੀ ਕੋ ਇੱਕ ਮਿਸਾਲ ਹੈ ਟੜ ਦਾ ਸਸਕਾਰ ਦਿੱਲੀ ਹੋ ਰਿਹਾ ਸੀ ਤੇ ਸੀਸ ਦਾ ਸਸਕਾਰ ਅਨੰਦਪੁਰ ਸਾਹਿਬ ਹੋ ਰਿਹਾ ਸੀ ਦੋ ਥਾਂਾਂ 'ਤੇ ਰਕਾਬ ਗੰਧ ਸਾਹਿਬ ਤੇ ਗੁਰਦੁਆਰਾ ਸ਼ੀਸ਼ ਗੰਧ ਸਾਹਿਬ ਆਨੰਦਪੁਰ ਸਾਹਿਬ ਅੱਜ ਵੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹਾਦਤ ਤੋਂ ਸੇਧ ਲੈਣ ਦੀ ਲੋੜ ਹੈ ਗੁਰੂ ਦਾ ਉਪਦੇਸ਼ ਉਹਨੇ ਭਾਈ ਸਾਹਿਬ ਵੀ ਪੜ੍ਹ ਕੇ ਗਏ ਪੈ ਕਾਹੂ ਕੋ ਦੇਤਨਾ ਨਹ ਪਹਿਮਾਨਤ ਆਨ ਕਾਹ ਨਾਨਕ ਸੁਨ ਰੇ ਮਨਾ ਗਿਆਨੀ ਤਾਹੇ ਬਖਾਂ ਅਸੀਂ ਉਸ ਸਿਧਾਂਤ ਤੇ ਚ ਪਰ ਸਾਡਾ ਫਲਸਫਾ ਸਰਬੱਤ ਦੇ ਭਲੇ ਦਾ ਵਾ ਸ਼ਾਹਜਹਾਨ ਨੇ ਚਾਰ ਯੁੱਧ ਕੀਤੇ ਨੇ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਨਾਲ ਪਰ ਉਹਨੂੰ ਵੀ ਜਦੋਂ ਲੋੜ ਪੈ ਗਈ ਉਹਦੇ ਪੁੱਤਰ ਨੂੰ ਦਾਰਾ ਸ਼ਿਕੋਹ ਨੂੰ ਔਰੰਗਜ਼ੇਬ ਨੇ ਸ਼ੇਰ ਦਾ ਵਾਲ ਖਵਾਇਆ ਲਾਜ ਕਿਤੇ ਨਹੀਂ ਸੀ ਹੋਇਆ ਕਿੱਥੇ ਹੋਇਆ ਕੀਰਤਪੁਰ ਸਾਹਿਬ ਕਹਿ ਸਕਦੇ ਸੀ ਵੀ ਇਹ ਕਿ ਬਾਪੂ ਨੇ ਲੜਾਈਆਂ ਕੀਤੀਆਂ ਤਾਂ ਇਹਦੀ ਮਦਦ ਕਿਉਂ ਕਰੀਏ ਹਾਲਾਤਾਂ ਦੇ ਮੁਤਾਬਕ ਫਲਸਫੇ ਨਹੀਂ ਬਦਲਦੇ ਨੇ ਉਹ ਉਹੀ ਰਹਿਣਗੇ ਅਸੀਂ ਜਦੋਂ ਸੇਵਾ ਕਰਦੇ ਆ ਅਸੀਂ ਜਾਤ ਧਰਮ ਨਹੀਂ ਦੇਖਦੇ ਆ ਕਿਉਂਕਿ ਗੁਰੂ ਨੇ ਕਿਹਾ ਨਹੀਂ ਦੇਖਣਾ ਇਹ ਫਰਕ ਐਸਾ ਬਿਨਾਂ ਕਿਸੇ ਪੱਖਪਾਤ ਤੋਂ ਹੈ ਸੇਵਾ ਦੇ ਵਿੱਚ ਤੇ ਸਿੱਖਾਂ ਦਾ ਕੋਈ ਸਾਨੀ ਨਹੀਂ ਹੈ ਕਹ ਲਣਾਵਾਂ ਦੇ ਵਿੱਚ ਸਾਨੀ ਨਹੀਂ ਹੈ ਪਰ ਜੋ ਸਿੱਖਾਂ ਦੀਆਂ ਕੁਝ ਗੱਲਾਂ ਨੇ ਉਹਦੇ ਤੇ ਵੀ ਤਵੱਜੋ ਦੇਣ ਦੀ ਲੋੜ ਹੈ ਹੁਣੇ ਸਰਦਾਰ ਸਾਹਿਬ ਕਹਿ ਰਹੇ ਸੀ ਭਈ ਜਿਹੜਾ ਭਾਰਤ ਦਾ ਹਵਾ ਬਾਜੀ ਮੰਤਰਾਲਾ ਹੈ ਮੈਂ ਪੰਜਾਬੀ ਚ ਕਹਾਂ ਉਹਨੇ ਪਿਛੇ ਜੇ ਨੋਟੀਫਿਕੇਸ਼ਨ ਕੱਢਿਆ ਸੀ ਕਿ ਜਿਹੜੇ 에ਰਪੋਰਟਾਂ ਤੇ ਸਰਦਾਰ ਨੌਕਰੀ ਕਰਦੇ ਨੇ ਉਹ ਕਕਾਰ ਨਾ ਕਰਨ ਕਿਰਪਾਨ ਦੀ ਗੱਲ ਹੋਈ ਇੱਥੇ ਤਾਂ ਨਹੀਂ ਰੁਕਣੀ ਏ ਇੱਥੇ ਵੀ ਜਾਵੇਗੀ ਇੱਥੇ ਵੀ ਜਾਵੇਗੀ ਜਿੰਨਾ ਸਹਿਣ ਕਰੀ ਜਾਵਾਂਗੇ ਤਰੀ ਜਾਣਗੇ ਕਦੀ ਇਹਨਾਂ ਲੋਕਾਂ ਨੇ ਇਹ ਕਿਹਾ ਹੈ ਕਿ ਕਿਰਪਾਨ ਵਾਲਾ ਸਾਨੂੰ ਵੋਟ ਨਾ ਪਾਵੇ ਫਿਰ ਠੀਕ ਹੈ ਕਿਰਪਾਨ ਕਦੀ ਕਿਹਾ ਹੈ ਕਿ ਸਾਡੀ ਪਾਰਟੀ ਦੇ ਵਿੱਚ ਉਹ ਬੰਦਾ ਹੋਵੇ ਸਿੱਖ ਹੋਵੇ ਤੇ ਕਿਰਪਾਨ ਨਾ ਪਾਵੇ ਨਹੀਂ ਇਹ ਕੀ ਨੀਤੀ ਹੈ ਸਾਡਾ ਫੰਡਾਮੈਂਟਲ ਰਾਈਟ ਹੈ ਔਰ ਇਹਨਾਂ ਦੇ ਸਵਿਧਾਨ ਨੇ ਦਿੱਤਾ ਅਸੀਂ ਕਿਰਪਾں ਆ ਸਕਦੇ ਭਾਵੇਂ ਕਿ ਮੈਂ ਉਹਦੇ ਤੋਂ ਪਹਿਲਾਂ ਗੁਰੂ ਦੀ ਗੱਲ ਮੰਨਦਾ ਮੈਂ ਕੀ ਪਾਉਣਾ ਹੈ ਕੀ ਨਹੀਂ ਪਾਉਣਾ ਸਿੱਖ ਨੇ ਕੀ ਪਾਉਣਾ ਹੈ ਕੀ ਨਹੀਂ ਪਾਉਣਾ ਇਹ ਸਾਡਾ ਗੁਰੂ ਤੈਅ ਕਰਦਾ ਹੈ ਤੇ ਗੁਰੂ ਨੇ ਤੈਅ ਕੀਤਾ ਹੈ ਸਾਡੀ ਡੈਫੀਨੇਸ਼ਨ ਕੋਈ ਸਰਕਾਰ ਨਹੀਂ ਤੈਅ ਕਰੇਗੀ ਗੁਰੂ ਨੇ ਟੈਕ ਕੀਤਾ ਜਦੋਂ ਗੁਰੂ ਨੇ ਕਹਿ ਹੀ ਦਿੱਤਾ ਕਿ ਪੰਜ ਕੱਕੇ ਪਾਉਣੇ ਨੇ ਤੇ ਪਾਉਣੇ ਨੇ 1925 ਵਿੱਚ ਗੋਰੇ ਸੀ 1825 ਚ ਅਸੀਂ ਸੀ 1725 ਚ ਮੁਗਲ ਸੀ ਯਾਦ ਇਹ ਨੇ ਸਮੇਂ ਦੇ ਨਾਲ ਸਿੱਖੀ ਥੋੜਾ ਬਦਲਣੀ ਹੈ ਇਹ ਤੇ ਉਹੀ ਰਹਿਣੀ ਜੋ ਗੁਰੂ ਨੇ ਕਿਹਾ ਇਸ ਕਰਕੇ ਘਬਰਾਉਣਾ ਨਹੀਂ ਜਾਇਦਾ ਸਭ ਕੁਝ ਉਥਾ ਸੱਚ ਹੈ ਹੀ ਸੱਚ ਨਿਭੜੈ ਕੂੜ ਨਿਖੁੱਟੈ ਨਾਨਕਾ ਓੜਕ ਸੱਚ ਮੈਂ ਬੜਾ ਇੱਕ ਇਮੋਸ਼ਨਲ ਸਿੱਖ ਹਾਂ ਮੈਂ ਜਦੋਂ ਸਿੱਖਾਂ ਦਾ ਟਕਰਾਅ ਵੇਖਦਾ ਤੇ ਮੈਨੂੰ ਦੁੱਖ ਹੁੰਦਾ ਹੈ ਪਰਿਵਾਰ ਆਪਸ ਵਿੱਚ ਲੜਦਾ ਚੰਗਾ ਨਹੀਂ ਲੱਗਦਾ ਅਸੀਂ ਪਰਿਵਾਰ ਆ ਸਾਡਾ ਬਾਪੂ ਧਾਰਮਿਕ ਤੌਰ ਤੇ ਗੁਰੂ ਗੋਬਿੰਦ ਸਿੰਘ ਮਾਤਾ ਸਹਿਬ ਘਰ ਵਾਸੀ ਆਨੰਦਪੁਰ ਸਾਹਿਬ ਦੇ ਦੁਨੀਆਂ ਦੇ ਕਿਸੇ ਵੀ ਖਿੱਤੇ 'ਚ ਸਿੱਖ ਵਸੇ ਬੜੀਆਂ ਸਾਡੀਆਂ ਸਾਂਝਾਂ ਨੇ ਉਹਦੇ ਵਿੱਚ ਇੱਕ ਇਹ ਵੀ ਸਾਂਝ ਹੈ ਦੁਨੀਆਂ ਦੇ ਕਿਸੇ ਵੀ ਖਿੱਤੇ 'ਤੇ ਵਸਣ ਵਾਲਾ ਸਿੱਖ ਵਾਸੀ ਆਨੰਦਪੁਰ ਸਾਹਿਬ ਦਾ ਇਹ ਸਾਡੀ ਕੌਮੀਅਤ ਹੈ ਸੇਕ ਖਾਲਸਾ ਪਰ ਝਗੜੇ ਤੇ ਚੰਗੇ ਨਹੀਂ ਲੱਗਦੇ ਖਾਨਾ ਜੰਗੀ ਕੌਮਾਂ ਦੀ ਮੈਂ ਇਤਿਹਾਸ ਨੂੰ ਪੜਨ ਦਾ ਬੜਾ ਸ਼ਕੀਨ ਆ ਪਰ ਮੈਂ ਪੂਰੀ ਜ਼ਿੰਦਗੀ ਇੱਕ ਕਿਤਾਬ ਨਹੀਂ ਪੜ ਸਕਿਆ ਤੇ ਸ਼ਾਇਦ ਮੈਂ ਕਦੀ ਨਹੀਂ ਪੜ ਸਕਾਂ ਇਹ ਤੇ ਮੈਂ ਪੜ ਲਿਆ ਸਿੱਖ ਰਾਜ ਕਿਵੇਂ ਬਣਿਆ ਚਾਹ ਨਾ ਪੜਿਆ ਪਰ ਇਹ ਨਹੀਂ ਪੜ ਹੋਇਆ ਸਿੱਖ ਰਾਜ ਕਿਵੇਂ ਗਿਆ ਸੋਚਿਆ ਕਦੀ ਅੱਜ ਕੀ ਕਰ ਰਹੇ ਸੀ ਇੱਕ ਬਿਰਤਾਂਤ ਚੱਲਦਾ ਹੈ ਖੂਨ ਦੇ ਉੱਤੇ ਉਹ ਖੂਨ ਤੋਂ ਅੱਗੇ ਪਹੁੰਚਦਾ ਹੈ ਸ਼ਾਮ ਤੱਕ ਲਾਲਾ ਲਾਲਾ ਹੋ ਜਾਂਦੀ ਸਿੱਖਾਂ ਚ ਅਸੀਂ ਸਿਧਾਂਤ ਮਗਰ ਚੱਲਣਾ ਸੀ ਕਿਸੇ ਵਰਤਾਂਤ ਮਗਰ ਨਹੀਂ ਸੀ ਚੱਲਣਾ ਉਦੋਂ ਕੀ ਹੋਇਆ ਆਵੀ ਰਲਿਆਈ ਗੋਰਿਆਨਾ ਉਹ ਵੀ ਰਲਿਆਈ ਗੋਰਿਆਨਾ ਗਦਾਰ ਹੈਗੇ ਸੀ ਧਿਆਨ ਸਿੰਘ ਡੋਗਰੇ ਵਰਗੇ ਮਿਸ਼ਰ ਤੇਜਾ ਸਿੰਘ ਵਰਗੇ ਲਾਲ ਸਿੰਘ ਵਰਗੇ ਪਰ ਸ਼ੱਕ ਦੇ ਵਿੱਚ ਹੀ ਅਸੀਂ ਬੜੇ ਮਾਰਦੇ ਜਿੱਦਣ ਕਵਰ ਪਸ਼ੋਰਾ ਸਿੰਘ ਨੂੰ ਅਟਕ ਦੇ ਕਿਲੇ ਚ ਕੈਦ ਕੀਤਾ ਕਵਰ ਪਸ਼ੋਰਾ ਸਿੰਘ ਵੀ ਮਹਾਰਾਜਾ ਸ਼ੇਰੇ ਪੰਜਾਬ ਦਾ ਪੁੱਤ ਸੀ ਉਹਨੂੰ ਮਾਰਨ ਲੱਗੇ ਉਹ ਕਹਿੰਦਾ ਮੇਰੀ ਗੱਲ ਸੁਣੋ ਭਰਾਓ ਮਾਰ ਤੇ ਦੇਣਾ ਹੀ ਪਰ ਇੱਕ ਗੱਲ ਦਾ ਖਿਆਲ ਕਰਿਓ ਜਿੱਥੇ ਮੇਰਾ ਸਤਿਕਾਰ ਹੋਵੇ ਮੇਰੀ ਯਾਦ ਨਾ ਬਣਾਈ ਉਹ ਕਹਿੰਦੇ ਕਿਉਂ ਉਹ ਕਹਿੰਦਾ ਵੀ ਯਾਦ ਬਣਾਉਂਗੇ ਲੋਕ ਆਉਣਗੇ ਉਹ ਕਹਿਣਗੇ ਕਿ ਸਿੱਖਾ ਨਹੀਂ ਸਿੱਰੇ ਪੰਜਾਬ ਦਾ ਪੁੱਤ ਮਾਰ ਦਿੱਤਾ ਸਿੱਖ ਹੀ ਸੰਭਾਰੀ ਸਿੱਖਾ ਨੇ ਸਿੱਖ ਮਾਰਤਾ ਨਹੀਂ ਇਸ ਨੇ ਚੰਗਾ ਨਹੀਂ ਜਾਣਾ ਉਹਨੂੰ ਵੱਢਣ ਤੋਂ ਬਾਅਦ ਦਰਿਆ ਦੇ ਵਿੱਚ ਰੋੜਿਆ ਗਿਆ ਸੀ اٹਕ ਦੇ ਵਿੱਚ ਖਾਨਾ ਜੰਗੀ ਕੋਮਾ ਲਈ ਚੰਗੀ ਨਹੀਂ ਹੈ ਅਸੀਂ ਫੇਰ ਪਏ ਹੋਏ ਸਭ ਤੋਂ ਵੱਧ ਗੁਰੂ ਨੇ ਆਖਿਆ ਵੀ ਹਉਮੈ ਛੱਡੋ ਹਰੇਕ ਨੇ ਪੰਡ ਚੁੱਕੀ ਹੋਈ ਹੈ ਹੰਕਾਰ ਮੈਂ ਸਿਆਣਾ ਦੂਜਾ ਨਿਆਣਾ ਕਿੱਥੇ ਜਾ ਕੇ ਰੁਕਾ ਗਿਆ ਕੀ ਚਾਉਣੀ ਆ ਕੀ ਕਰਾਂਗੇ ਕੋਈ ਵੇਲਾ ਸੀ ਕਾਉ ਮੈਂ ਇੱਕ ਗੱਲ ਕਰਦੀ ਸੀ ਤੇ ਸਰਕਾਰ ਗੱਲ ਕੋਲਣ ਕੇ ਵੀ ਸੁਣਦੀ ਸੀ ਹੁਣ ਪਾਈ ਜਾ ਰੌਲਾ ਬੰਦੀ ਸਿੰਘ ਰਿਹਾ ਕਰੋ ਕੱਠੇ ਹੀ ਨਹੀਂ ਆਗੇ ਅਗਲੇ ਕਹਿੰਦੇ ਠੀਕ ਐ ਇਹ ਤੇ ਪਾਟੇ ਪੈ ਨਹੀਂ ਟੁੱਟੇ ਪੈ ਨਹੀਂ ਉਨਾਂ ਚਿਰ ਤੱਕ ਸੁਣਵਾਈਆਂ ਨਹੀਂ ਹੁੰਦੀਆਂ ਸਜਣੋ ਜਿੰਨਾ ਚਿਰ ਤੱਕ ਪਰਿਵਾਰ ਦੇ ਵਿੱਚ ਇਤਫਾਕ ਨਾ ਹੋਵੇ ਆਪਾਂ ਆਪਣੇ ਘਰਾਂ 'ਚ ਰਹਿੰਦੇ ਆ ਆਪਣੇ ਘਰੇ ਲੜਾਈ ਪੈ ਜੇ ਤੇ ਗਵਾਂਢੀ ਕਹਿੰਦੇ ਵੀ ਫਾਇਦਾ ਲੈ ਲੋ ਕੋਈ ਜੇ ਚੰਗੇ ਨਾ ਹੋਣ ਗਵਾਂਢੀ ਮੈਂ ਨਹੀਂ ਕਹਿਣਾ ਵੀ ਮਾੜੀ ਹੁੰਦੀ ਆ ਇਹ ਦ੍ਰਿਸ਼ਟਾਂਤ ਹੈ ਪਰਿਵਾਰ ਵਿੱਚ ਇਤਫਾਕ ਰੱਖਣਾ ਜ਼ਰੂਰੀ ਹੈ ਔਰ ਗੁਰੂ ਨੇ ਸਾਨੂੰ ਇਤਫਾਕ ਦੀ ਦਾਤ ਦਿੱਤੀ ਮੈਂ ਪਿੱਛੇ ਵੀ ਕਹਿ ਕੇ ਆਇਆ ਕਿਤੇ ਬਾਣੀ 'ਚ ਲਿਖਿਆ ਵੀ ਇੱਕ ਸਿੱਖ ਦੂਜੇ ਸਿੱਖ ਦੀ ਨਿੰਦਿਆ ਕਰੇ ਬਾਣੀ ਦੇ ਵਿੱਚ ਇਹ ਤੇ ਕਿਹਾ ਜੋ ਦਿਸੈ ਗੁਰਸਿੱਖੜਾ ਤਿਸ ਨਿਵ ਨਿਵ ਲਾਗੂ ਮੇਰੀ ਖੱਲੋਂ ਮੋਜੜੇ ਗੁਰਸਿੱਖ ਹਡਾਂਦੇ ਆਏ ਮਿਲ ਗੁਰ ਸੇ ਖਾਏ ਮਿਲ ਤੂੰ ਮੇਰੇ ਗੁਰੂ ਕੇ ਯਾਰ ਇਹ ਕਿਤੇ ਲਿਖਿਆ ਵੀ ਇੱਕ ਦੂਜੇ ਦੀ ਨਿੰਦਿਆ ਕਰੋ ਬਰਾਈ ਕਰੋ ਜਿੱਥੇ ਬੰਦੇ ਚਾਰ ਬਰਾਈ ਸ਼ੁਰੂ ਹੁੰਦੀ ਸਾਡੀ ਨਹੀਂ ਇਹ ਨਹੀਂ ਠੀਕ ਹੈ ਆਪਾਂ ਗੁਰੂ ਦੇ ਸਿਧਾਂਤੇ ਹੇਠਾਂ ਇਕੱਠੇ ਹੋਈਏ ਠੀਕ ਹੈ ਮਸਲੇ ਇੱਕ ਨਹੀਂ ਬੜੇ ਨੇ ਪਰ ਇੱਕੇ ਵਾਰੀ ਤਾਂ ਨਹੀਂ ਹੱਲ ਹੋ ਜਾਣੇ ਸਾਰੇ ਵੀ ਆਪਾਂ ਕਹੀਏ ਵੀ ਜਿਦਾਂ ਦੁੱਧ ਰਿੜਕੀਦਾ ਤੇ ਹੁਣੇ ਮੱਖਣ ਕੱਢ ਦੋ ਬਾਹਰ ਸਮਾਂ ਤੇ ਲੱਗਦਾ ਹੀ ਐ ਨਾ ਔਰ ਪਹਿਲਾਂ ਪਹਿਲ ਦੇ ਆਧਾਰ ਦੇ ਉੱਤੇ ਆਪਾਂ ਕੌਮੀ ਤੌਰ ਤੇ ਕੌਮੀ ਮਸਲਿਆਂ ਤੇ ਆ ਗਏ ਤੁਹਾਡੀ ਪੰਜਾਬੀ ਦੀ ਗੱਲ ਵੱਡੀ ਮੰਗ ਹੈ ਤੁਸੀਂ ਇੱਥੇ ਰੌਲਾ ਪਾ ਰਹੇ ਹੋ ਉੱਥੇ ਪੰਜਾਬ ਚ ਕੀ ਹੋ ਰਿਹਾ ਕਿੰਨੇ ਸਕੂਲਾਂ ਦੇ ਵਿੱਚ ਤੇ ਨਰਸਰੀ ਤੋਂ ਪੰਜਾਬੀ ਨਹੀਂ ਪੜਾਈ ਜਾਂਦੀ ਹਾਂ ਹੁਣ ਸਿੱਖ ਜਾਗ ਪੈ ਨਹੀਂ ਅਸੀਂ ਆਪਣੀ ਮਾਂ ਬੋਲੀ ਦੇ ਨਾਲ ਇਹ ਸਲੂਕ ਨਹੀਂ برداشت ਕਰਾਂਗੇ ਇਹ ਗੁਰਮੁਖੀ ਗੁਰੂ ਦੀ ਦਿੱਤੀ ਹੈ ਤਾਂ ਕਿ ਗੁਰਮੁਖੀ ਕਹਿੰਦੇ ਨੇ ਮਾਲ ਅਖਾੜਾ ਸਾਹਿਬ ਪੱਟੀ ਸਾਹਿਬ ਉੱਥੇ ਪਾਕਿਸਤਾਨ 'ਚ ਮੈਂ ਗਿਆ ਹਾਂ ਲਖਨ ਸਰ ਸਾਹਿਬ ਦਮਦਮਾ ਸਾਹਿਬ ਕਿੱਥੋਂ ਦੀ ਸਰਕਾਰ ਉਸ ਧਿਰ ਨੂੰ ਬਿਲੋਂਗ ਕਰਦੀ ਹੈ ਜਿਹੜੀ ਮਿਨੋਰਟੀ ਈ ਹੈ ਇਤੋਂ ਦੇ ਮੁੱਖ ਮੰਤਰੀ ਸਾਹਿਬ ਉਹਨਾਂ ਦਾ ਪਰਿਵਾਰ ਕੁਸ਼ੋਕੜ ਸਿੱਖਾਂ ਨਾਲ ਚੰਗਾ ਰਿਹਾ ਮੈਨੂੰ ਪਤਾ ਹੈ ਪਿਛਲੇ ਹਾਂ ਨੇ ਜੋ ਕੀਤਾ ਸੋ ਕੀਤਾ ਪਰ ਹੁਣ ਇਸ ਸਰਕਾਰ ਦਾ ਫਰਜ਼ ਬਣਦਾ ਹੈ ਵੀ ਜੋ ਪੰਜਾਬੀ ਬੋਲੀ ਦਾ ਅਸਲ ਮਾਣ ਤਾਣ ਹੈ ਜੰਮੂ ਦੇ ਵਿੱਚ ਦਾ ਕਸ਼ਮੀਰ ਦੇ ਵਿੱਚ ਉਹਦਾ ਉਹ ਅਦਬ ਬਹਾਲ ਹੋਣਾ ਚਾਹੀਦਾ ਹੈ ਅਦਬ ਬਹਾਲ ਕਰਾਉਣ 'ਚ ਕਿਸੇ ਨੂੰ ਕੀ ਦਿੱਕਤ ਹੈ ਦੱਸੋ ਕੋਈ ਆਪਣੀ ਮਾਂ ਦਾ ਸਤਕਾਰ ਕਰੇ ਚੰਗੀ ਗੱਲ ਹੈ ਪਰ ਜੇ ਕੋਈ ਦੂਜੇ ਦੀ ਮਾਂ ਹੈ ਉਹਦਾ ਵੀ ਸਤਕਾਰ ਕਰ ਲਾਂਗੇ ਤੇ ਸਤਕਾਰ ਵਧਣਾ ਹੀ ਹੈ ਘਟਣਾ ਥੋੜਾ ਜਿਨ੍ਹਾਂ ਦੀ ਜ਼ੁਬਾਨ ਉਰਦੂ ਏ ਇੱਥੇ ਮੁਬਾਰਕ ਏ ਜਿਨ੍ਹਾਂ ਦੀ ਹਿੰਦੀ ਏ ਉਹਨਾਂ ਦੀ ਮਾਂ ਬੋਲੀ ਮੁਬਾਰਕ ਏ ਹੋਰ ਵੀ ਇੱਥੇ ਲੋਕਲ ਬੋਲੀਆਂ ਹੈਗੀਆਂ ਵਾ ਸਾਡੀ ਜ਼ੁਬਾਨ ਪੰਜਾਬੀ ਹੈ ਕਸ਼ਮੀਰ ਦੇ ਸਿੱਖ ਜੰਮੂ ਦੇ ਸਿੱਖ ਉਹ ਕਹਿੰਦੇ ਤੁਸੀਂ ਆਪਣੀ ਮਾਂ ਦਾ ਸਤਿਕਾਰ ਕਰਦੇ ਹੋ ਮੁਬਾਰਕ ਹੈ ਪਰ ਸਾਡੀ ਦਾ ਵੀ ਤੇ ਕਰੋ ਨਾ ਮਾਂ ਤੇ ਫਿਰ ਸਜਣੋ ਮਾਂ ਹੀ ਹੁੰਦੀ ਹੈ ਇਸ ਕਰਕੇ ਸਰਕਾਰ ਨੂੰ ਜੋ ਇਹ ਮੰਗ ਬੜੀ ਜ਼ਿਆਦਾ ਹੈ ਮਾਂ ਬੋਲੀ ਦੀ ਪੰਜਾਬੀ ਦੀ ਦੇਖੋ ਦੁਨੀਆ ਦੇ ਵਿੱਚ ਕਰੋੜਾਂ ਬੰਦੇ ਪੰਜਾਬੀ ਬੋਲਦੇ ਨੇ ਐਵੇਂ ਕੋਈ ਸਾਡੀ ਮਾੜੀ ਮੋਟ ਭਾਸ਼ਾ ਨਹੀਂ ਹੈ ਬੋਲੀ ਨਹੀਂ ਹੈ ਇਹ ਤੇ ਠੀਕ ਐ ਅਸੀਂ ਪੁੱਤਾਂ ਨਹੀਂ ਉਦਾ ਨਹੀਂ ਸਾਹਬੇ ਆਪਣੀ ਮਾਂ ਬੋਲੀ ਨੂੰ ਪਰ ਯਤਨ ਚੱਲ ਪਏ ਨੇ ਸਰਕਾਰ ਨੂੰ ਸਿੱਖਾਂ ਦੀ ਇਜਾਜ਼ਤ ਮੰਗਿਆ ਜੰਮੂ ਦੇ ਸਿੱਖਾਂ ਦੀ ਇਹ ਮੰਨਣੀ ਚਾਹੀਦੀ